ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਮੈਂ ਤੁਹਾਡਾ ਆਪਣਾ ਜਗਸੀਰ ਰਾਊਕੇ। ਸੋ ਸਮੇਂ-ਸਮੇਂ ਸਿਰ ਤੁਹਾਡੇ ਸਾਹਮਣੇ ਪਿੰਡ ਰਾਊਕੇ ਕਲਾਂ ਔਰ ਆਂਢੀ ਗੁਆਂਢੀ ਏਰੀਆ ਦੀ ਜਿਹੜੀ ਤੁਹਾਡੇ ਕੋਲ ਖਬਰ ਲੈ ਕੇ ਆਉਂਦਾ ਰਹਿੰਦਾ। ਸੋ ਅੱਜ ਦੀ ਜਿਹੜੀ ਅਪਡੇਟ ਆ, ਸਾਡਾ ਬਹੁਤ ਹੀ ਸਤਿਕਾਰਯੋਗ ਨਤਮਸਤਕ ਸਾਡਾ ਸਰਧਾ ਭਾਵਨਾ ਵਾਲਾ ਸਥਾਨ ਗੁਰਦੁਆਰਾ ਬਾਬਾ ਸਿੱਧ ਭੋਇ ਮੱਟ ਭਿਆਣਾਂ ਸਾਹਿਬ, ਜੋ ਕਿ ਧਾਲੀਵਾਲ ਗੋਤ ਨਾਲ ਸੰਬੰਧਿਤ ਇਹ ਸਥਾਨ ਬਣਿਆ ਹੋਇਆ ਹੈ, ਜਿੱਥੇ ਕਿ ਸੰਤ ਬਾਬਾ ਤੋਤਾ ਰਾਮ ਜੀ ਉਹਨਾਂ ਵੱਲੋਂ ਇੱਕ ਮਠ ਬਣਾਇਆ ਗਿਆ ਸੀ। ਸੋ ਪੁਰਾਣੇ ਸਮਿਆਂ ਦੇ ਵਿੱਚ ਇੱਥੇ ਜਿਹੜੇ ਮੱਲਾਂ ਦੇ ਘੋਲ ਵੀ ਕਰਾਏ ਜਾਂਦੇ ਸੀ। ਸੋ ਉਸ ਪਰੰਪਰਾ ਨੂੰ ਅੱਗੇ ਤੋਰਦੇ ਹੋਏ ਸੋ ਉਸ ਮਠ ਨੇ ਇੱਕ ਵਿਸ਼ਾਲ ਗੁਰਦੁਆਰਾ ਸਾਹਿਬ ਦਾ ਜਿਹੜਾ ਰੂਪ ਲਿਆ। ਸੋ ਉੱਥੇ ਜਿਹੜੀਆਂ ਸੇਵਾਵਾਂ ਹੋਈਆਂ, ਅੱਗੇ ਵੀ ਆਪ ਸਭ ਸਿੱਖ ਸੰਗਤਾਂ ਨੇ ਤਨ ਮਨ ਧਨ ਨਾਲ ਸੇਵਾਵਾਂ ਕੀਤੀਆਂ। ਉਸ ਗੁਰਦੁਆਰਾ ਸਾਹਿਬ ਦੀ ਜੋ ਸ਼ਾਨਦਾਰ ਬਿਲਡਿੰਗ ਬਣੀ ਹੋਈ ਆ, ਸੋ ਉਸ ਦੇ ਲਈ ਅਨੇਕਾਂ ਪਰਿਵਾਰਾਂ ਵੱਲੋਂ ਮਾਇਆ ਦੇ ਰੂਪ ਦੇ ਵਿੱਚ, ਰਸਦਾਂ ਦੇ ਰੂਪ ਦੇ ਵਿੱਚ, ਟਰੈਕਟਰ ਟਰਾਲੀਆਂ, ਹੋਰ ਅਨੇਕਾਂ ਸੇਵਾਵਾਂ ਦੇ ਵਿੱਚ ਹਿੱਸਾ ਪਾ ਕੇ ਉਸ ਗੁਰਦੁਆਰਾ ਸਾਹਿਬ ਦੀ ਉਸਾਰੀ ਕਰਵਾਈ, ਜੋ ਕਿ ਸਾਡੇ ਬਹੁਤ ਸਤਿਕਾਰਯੋਗ ਸੱਚਖੰਡ ਵਾਸੀ ਸੰਤ ਬਾਬਾ ਦਰਬਾਰਾ ਸਿੰਘ ਜੀ ਮਹਾਰਾਜ, ਉਹਨਾਂ ਦੇ ਧਰਮ ਪਤਨੀ ਮਾਤਾ ਕਰਤਾਰ ਕੌਰ ਜੀ, ਉਹਨਾਂ ਵੱਲੋਂ ਸਿੱਖ ਸੰਗਤਾਂ ਦੇ ਸਹਿਯੋਗ ਦੇ ਨਾਲ ਇਸ ਸਥਾਨ ਦਾ ਨੀਂਹ ਪੱਥਰ ਰੱਖਿਆ ਗਿਆ। ਸੋ ਉਸ ਸਥਾਨ ਦੇ ਉੱਪਰ ਅਨੇਕਾਂ ਸੇਵਾਵਾਂ ਸਮੇਂ-ਸਮੇਂ ਸਿਰ ਚੱਲਦੀਆਂ ਰਹਿੰਦੀਆਂ ਹਨ। ਸੋ ਅੱਜ ਦੀ ਜਿਹੜੀ ਵੀਡੀਓ ਪਾਉਣ ਦਾ ਮੇਰਾ ਮਕਸਦ ਇਹ ਆ ਕਿ ਅੱਜ ਹੀ ਮੇਰੀ ਜਿਹੜੀ ਗੱਲ ਹੋਈ ਸੀ ਭੈਣ ਹਰਦੀਪ ਕੌਰ, ਜੋ ਕਿ ਮੌਜੂਦਾ ਸੇਵਾਦਾਰ ਆ, ਉਹ ਬਾਈ ਪ੍ਰਕਾਸ਼ ਸਿੰਘ ਜੀ ਨਾਲ। ਸੋ ਉਹਨਾਂ ਵੱਲੋਂ ਸੰਗਤਾਂ ਦੇ ਸਹਿਯੋਗ ਦੇ ਨਾਲ ਇੱਕ ਜਿਹੜਾ ਮਤਾ ਪਾਸ ਕੀਤਾ ਗਿਆ ਸੀ ਕਿ ਜੋ ਆਪਣਾ ਨਿਸ਼ਾਨ ਸਾਹਿਬ ਆ, ਘਰ ਦੇ ਨਾਲ ਚੋਲਾ ਸਾਹਿਬ ਚੜ੍ਹਾਇਆ ਜਾਂਦਾ ਹੈ। ਸੋ ਉਸ ਨੂੰ ਦੇਖਦੇ ਹੋਏ ਨਿਸ਼ਾਨ ਸਾਹਿਬ ਜੋ ਕਿ ਲਿਫਟ ਵਾਲਾ ਨਿਸ਼ਾਨ ਸਾਹਿਬ ਆਪਾਂ ਜਿਹੜਾ ਲਗਾਉਣ ਜਾ ਰਹੇ ਹਾਂ, ਜੋ ਕਿ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਵੀ ਜਿਨ੍ਹਾਂ ਵੀ ਪਰਿਵਾਰਾਂ ਨੇ ਇਸ ਸੇਵਾ ਦੇ ਵਿੱਚ ਹਿੱਸਾ ਪਾਉਣਾ ਹੋਵੇ, ਉਹ ਮੈਂ ਵਿੱਚ ਨੰਬਰ ਆ ਜਿਹੜੇ ਮੈਂਸ਼ਨ ਕਰ ਦਿੱਤੇ ਆ, ਭੈਣ ਹਰਦੀਪ ਕੌਰ ਮੌਜੂਦਾ ਸੇਵਾਦਾਰ ਔਰ ਭਾਈ ਇਕਬਾਲ ਸਿੰਘ ਜੋ ਕਿ ਉੱਥੇ ਮੌਜੂਦਾ ਹੈੱਡ ਗ੍ਰੰਥੀ ਆ, ਉਹਨਾਂ ਕੋਲ ਜਾਂ ਤੁਸੀਂ ਸਾਡੇ ਕੋਲ ਕੋਈ ਵੀ ਸੇਵਾ ਪਹੁੰਚਾਉਣੀ ਆ ਪਹੁੰਚਾ ਸਕਦੇ ਹੋ, ਤਾਂ ਜੋ ਉਹ ਜਿਹੜਾ ਨਿਸ਼ਾਨ ਸਾਹਿਬ ਆਪਾਂ ਜਿਹੜਾ ਉਸ ਨੂੰ ਲਿਫਟ ਵਾਲਾ ਬਣਾ ਕੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀ ਆਪਾਂ ਚੋਲਾ ਸਾਹਿਬ ਦੀ ਸੇਵਾ ਕਰਨੀ ਆ ਤਾਂ ਉੱਥੇ ਕੋਈ ਵੀ ਇੱਦਾਂ ਦੀ ਘਟਨਾ ਨਾ ਘਟੇ ਜਿਸ ਲਈ ਅਸੀਂ ਕਿਸੇ ਦੀ ਜੀਵਨ ਤੋਂ ਹੱਥ ਧੋ ਬੈਠੀਏ। ਤੇ ਅਨੇਕਾਂ ਥਾਵਾਂ 'ਤੇ ਆਪਾਂ ਦੇਖਦੇ ਹਾਂ ਘਟਨਾਵਾਂ ਘਟ ਜਾਂਦੀਆਂ ਚੋਲਾ ਚੜ੍ਹਾਉਣ ਦੇ ਸਮੇਂ ਕਾਫੀ, ਕਿਉਂਕਿ ਆਪਾਂ ਨੂੰ ਪਤਾ ਅੱਜ ਕੱਲ੍ਹ ਜਿਹੜਾ ਸਿਸਟਮ ਆ ਵੀ ਮੀਂਹ ਪੈਂਦੇ ਆ ਜਾਂ ਹੋਰ ਆ, ਜਾਂ ਤਾਰਾਂ ਦੇ ਵਿੱਚ ਕੋਈ ਦਿੱਕਤ ਆ ਜਾਂਦੀ ਹੈ, ਕੋਈ ਜੰਗਾਲ ਪੈ ਕੇ ਤਾਰ ਖਰਾਬ ਹੋ ਜਾਂਦੀ ਹੈ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਪ੍ਰੋਬਲਮ ਆਉਂਦੀ ਆ ਤੇ ਇਨਸਾਨ ਦੇ ਬਚਣ ਦੇ ਕੋਈ ਚਾਂਸ ਨਹੀਂ ਜੇਕਰ ਉੱਪਰੋਂ ਤਾਰ ਟੁੱਟ ਟੁੱਟ ਜਾਵੇ।
ਸੋ ਅਸੀਂ ਉਹ ਚੀਜ਼ਾਂ ਨੂੰ ਦੇਖਦੇ ਹੋਏ ਸੰਗਤਾਂ ਵੱਲੋਂ ਜਿਹੜੀ ਇਹ ਵਿਚਾਰ ਹੋਈ ਸੀ ਕਿ ਆਪਾਂ ਜਿਹੜਾ ਨਿਸ਼ਾਨ ਸਾਹਿਬ ਆ, ਪ੍ਰਬੰਧਕਾਂ ਵੱਲੋਂ ਜਿਹੜੀ ਬੇਨਤੀ ਹੋਈ ਸੀ ਵੀ ਆਪਾਂ ਨਿਸ਼ਾਨ ਸਾਹਿਬ ਨੂੰ ਲਿਫਟ ਵਾਲਾ ਬਣਾਇਆ ਜਾਵੇ, ਤਾਂ ਜੋ ਨੀਚੇ ਉਤਾਰ ਕੇ ਤੇ ਚੋਲਾ ਸਾਹਿਬ ਦੀ ਸੇਵਾ ਹੋ ਕੇ, ਬਸਤਰ ਦੀ ਸੇਵਾ ਹੋ ਕੇ ਤੇ ਉਹਨੂੰ ਜਿਹੜਾ ਦੁਬਾਰਾ ਤੋਂ ਆਪਾਂ ਜਿਹੜਾ ਉਹਨੂੰ ਝੁਲਾ ਸਕੀਏ। ਸੋ ਜਿੰਨਾ ਵੀ ਸੰਗਤਾਂ ਨੇ ਸਹਿਯੋਗ ਪਾਉਣਾ, ਉਹ ਵੱਧ ਤੋਂ ਵੱਧ ਆਪਣੇ ਦਸਾਂ ਦੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਕੱਢ ਕੇ ਸੋ ਆਪਾਂ ਇਸ ਸੇਵਾ 'ਚ ਹਿੱਸਾ ਪਾਈਏ, ਕਿਉਂਕਿ ਗੁਰੂ ਘਰਾਂ ਦੀਆਂ ਅਨੇਕਾਂ ਸੇਵਾਵਾਂ ਚੱਲਦੀਆਂ ਰਹਿੰਦੀਆਂ। ਸੋ ਬਹੁਤ ਬਹੁਤ ਧੰਨਵਾਦ, ਇੰਨੀਆਂ ਕੁ ਬੇਨਤੀਆਂ ਮਨਜ਼ੂਰ ਕਰੀਏ ਕਰਿਓ ਜੀ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।